ਇਹ ਜਿਹੜੀ ਕੁੜੀ ਆ, ਇਹਦੇ ਅੱਗੇ ਵੀ ਕੁਝ ਸਬੰਧ ਇਦਾਂ ਦੇ ਸੀ ਤੇ ਇਹਨੇ ਸ਼ਾਦੀਆਂ ਵੀ ਪੰਜ ਛੇ ਕੀਤੀਆਂ ਪਹਿਲੇ ਟਾਈਮ, ਤੇ ਇੱਕ 8 ਸਾਲ ਦੀ ਬੱਚੀ ਮਾਂ ਬਾਪ ਨੇ ਪਾਲਣ ਦੇ ਆ ਜੀ। ਤੇ ਇਹ ਕਿਸੇ ਹੋਰ ਬੱਚੇ ਦੇ ਨਾਲ ਘਰੋਂ ਭੱਜ ਗਈ ਆ।
ਆਹ ਮੁੰਡਾ 20 ਸਾਲ ਦਾ ਦੱਸਦਾ।
ਹੈਂ, ਉਹ ਲੜਕੀ ਜਿਹੜੀ ਆ ਮਾਂ ਬਾਪ ਕੋਲ ਛੱਡ ਕੇ ਨਾ ਆਪਣੇ ਕੋਲ ਤੇ ਚਲ ਗਈ ਆ। ਉਹਨਾਂ ਮਗਰੋਂ ਲੜਕੀ ਦਾ ਕਤਲ ਕਰਤਾ। ਮੁੜ ਕੇ ਇਹਨੇ ਗੱਲ ਗੁਪਤ ਰੱਖੀ ਆ, ਨਾ ਮੁੰਡੇ ਨੂੰ ਵੀ ਗੁੰਮਰਾਹ ਕਰਦੀ ਸੀ ਥੋੜ੍ਹੀ ਦੇਰ ਬਾਅਦ ਦੇ ਵਿੱਚ ਜਾ ਕੇ ਤੇ ਇਹਨੇ ਪੁਲਿਸ ਰਿਪੋਰਟ ਕਰਵਾਈ ਆ ਜਾ ਕੇ ਆਪ ਨਾਲ।
ਜੇ ਸਾਨੂੰ ਪਤਾ ਹੋਵੇ ਤੇ ਅਸੀਂ ਰੱਖ ਲਈਏ ਕੁੜੀ ਵੀ ਤੁਸੀਂ ਸਾਨੂੰ ਕੁੜੀ ਦੇ ਜਾਓ। ਤੇ ਪਾਲਟੀ ਦੇ ਚਲ ਗਏ ਤੇ ਕਹਿੰਦੇ ਮੈਥੋਂ ਤੇ ਦਿਖਿਆ ਨਹੀਂ ਗਿਆ ਤੇ ਮੈਂ ਕੁੜੀ ਗਲਾ ਘੁੱਟ ਕੇ ਮਾਰ ਅੜੀ ਆ।
ਜਲੰਧਰ ਦੇ ਵਿੱਚ ਇੱਕ ਨਾਨਾ ਨਾਨੀ ਦੇ ਵੱਲੋਂ 6 ਮਹੀਨਿਆਂ ਦੀ ਆਪਣੀ ਦੋਹਤੀ ਦਾ ਕਤਲ ਕੀਤੇ ਜਾਣ ਦੇ ਮਾਮਲੇ ਦੇ ਵਿੱਚ ਹੁਣ ਉਸ ਬੱਚੀ ਦਾ ਦਾਦਕਾ ਪਰਿਵਾਰ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਆਪਣੀ ਨੂੰਹ ਤੇ ਵੀ ਗੰਭੀਰ ਆਰੋਪ ਲਗਾਏ ਗਏ ਨੇ। ਦਾਦਕੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਸਿਰਫ ਨਾਨਾ ਨਾਨੀ ਤੇ ਹੀ ਕਾਰਵਾਈ ਨਹੀਂ ਹੋਣੀ ਚਾਹੀਦੀ, ਬਲਕਿ ਉਸ ਦੀ ਨੂੰਹ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਨੇ ਆਪਣੇ ਸਹੁਰੇ ਪਰਿਵਾਰ ਨੂੰ ਵੀ ਗੁੰਮਰਾਹ ਕੀਤਾ ਅਤੇ ਆਪਣੇ ਪੇਕੇ ਪਰਿਵਾਰ ਨੂੰ ਵੀ ਗੁੰਮਰਾਹ ਕੀਤਾ। ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਉਹਨਾਂ ਨੂੰ ਅੰਦਾਜ਼ਾ ਹੁੰਦਾ ਤਾਂ ਅਸੀਂ ਬੱਚੀ ਨੂੰ ਜਾਣ ਹੀ ਨਹੀਂ ਸੀ ਦੇਣਾ।
16 ਤਰੀਕ ਨੂੰ ਇੱਥੋਂ ਗਏ ਆ ਥਾਣੇ, ਥਾਣੇ ਇੱਥੋਂ ਅਸੀਂ SHO ਨੂੰ ਮਿਲੇ ਆ ਜਾ ਕੇ, ਅਤੇ ਉਹਨਾਂ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ। ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਪੁਲਿਸ ਦੀ ਆ ਪੁੱਛਣ 'ਤੇ ਉਹਨਾਂ ਇਹ ਦੱਸਿਆ ਵੀ ਕਤਲ ਜਿਹੜਾ ਹੋ ਚੁੱਕਿਆ ਲੜਕੀ ਦਾ, ਡੈੱਡ ਬਾਡੀ ਮਿਲ ਗਈ ਆ, ਅਤੇ ਇਹ ਜਿਹੜੀ ਕੁੜੀ ਆ ਇਹਦੇ ਅੱਗੇ ਵੀ ਕੁਝ ਸੰਬੰਧ ਇੱਦਾਂ ਦੇ ਸੀ ਅਤੇ ਇਹਨੇ ਸ਼ਾਦੀਆਂ ਵੀ ਪੰਜ ਛੇ ਕੀਤੀਆਂ ਪਹਿਲੇ ਟਾਈਮ, ਅਤੇ ਇੱਕ 8 ਸਾਲ ਦੀ ਬੱਚੀ ਮਾਂ ਬਾਪ ਨੇ ਪਾਲਣ ਦੇ ਆ ਜੀ। ਅਤੇ ਇਹ ਦੁਬਾਰਾ ਫੇਰ ਇਹਨੇ ਕੀਤਾ ਕੀ ਆ ਬਈ, ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਦੇ ਵਿੱਚ ਸਾਨੂੰ ਇਹ ਆਇਆ ਵੀ ਇਹ ਕਿਸੇ ਹੋਰ ਬੱਚੇ ਦੇ ਨਾਲ ਘਰੋਂ ਭੱਜ ਗਈ ਆ।
ਆਹ ਮੁੰਡਾ 20 ਸਾਲ ਦਾ ਦੱਸਦਾ।
ਹੈਂ, ਉਹ ਲੜਕੀ ਜਿਹੜੀ ਆ ਮਾਂ ਬਾਪ ਕੋਲ ਛੱਡ ਕੇ ਨਾ ਆਪਣੇ ਕੋਲ ਅਤੇ ਚਲ ਗਈ ਆ। ਉਹਨਾਂ ਮਗਰੋਂ ਲੜਕੀ ਦਾ ਕਤਲ ਕਰਤਾ। ਮੁੜ ਕੇ ਇਹਨੇ ਗੱਲ ਗੁਪਤ ਰੱਖੀ ਆ, ਨਾ ਮੁੰਡੇ ਨੂੰ ਵੀ ਗੁੰਮਰਾਹ ਕਰਦੀ ਸੀ ਥੋੜ੍ਹੀ ਦੇਰ ਬਾਅਦ ਦੇ ਵਿੱਚ ਜਾ ਕੇ ਤੇ ਇਹਨੇ ਪੁਲਿਸ ਰਿਪੋਰਟ ਕਰਵਾਈ ਆ ਜਾ ਕੇ ਆਪ ਨਾਲ ਮੁੰਡੇ ਦੇ, ਤੇ ਮੇਰੀ ਮਾਂ ਬਾਪ ਨੇ ਮੇਰਾ ਬੱਚਾ ਜਿਹੜਾ ਮਾਰਤਾ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਤੇ ਪੁਲਿਸ ਨੇ ਸ਼ਾਮ ਨੂੰ ਡੈੱਡ ਬਾਡੀ ਅਸੀਂ ਜਿਹੜੀ ਆ ਜਿਹੜੀ ਮੋਰਚਰੀ 'ਚ ਛੱਡ ਕੇ ਆਏ ਹਾਂ। ਅਜੇ ਤੱਕ ਉਹਦਾ ਜਿਹੜਾ ਅੱਜ ਤੱਕ ਅਜੇ ਵੀ ਉਹਦਾ ਪੋਸਟਮਾਰਟਮ ਜਿਹੜਾ ਨਹੀਂ ਹੋਇਆ ਅਤੇ ਅਜੇ ਡੈੱਡ ਬਾਡੀ ਸਾਨੂੰ ਪ੍ਰਾਪਤ ਨਹੀਂ।
ਹੈ ਨਹੀਂ ਜੇ ਇਹਦਾ ਕੱਖ ਨਹੀਂ।
ਇਹ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇੱਕ ਤਾਂ ਇਹ ਕਰਦੇ ਹਾਂ ਕਿ ਇਹਦੇ ਵਿੱਚ ਸਰਾਸਰ ਜਿੰਨਾ ਕਸੂਰਵਾਰ ਉਹ ਲੜਕੀ ਹੈਗੀ, ਜਿਹਨੇ ਤੇ ਕਿਤੇ ਇੱਥੇ ਗੁੰਮਰਾਹ ਕਰਕੇ ਗਈ ਆ ਅਤੇ ਅੱਗੇ ਮਾਂ-ਬਾਪ ਨੂੰ ਵੀ, ਆਪਣੇ ਨੂੰ ਵੀ ਗੁੰਮਰਾਹ ਕੀਤਾ ਤੇ ਸਾਨੂੰ ਵੀ ਗੁੰਮਰਾਹ ਦੇ ਵਿੱਚ ਰੱਖਿਆ ਆ, ਇਸ ਪਰਿਵਾਰ ਨੂੰ ਵੀ।
ਤੇ ਅੱਗੇ ਵੀ
ਤੇ ਇਹ 'ਤੇ ਕਾਰਵਾਈ ਹੋਣੀ ਚਾਹੀਦੀ।
ਛੱਡਣਾ ਕੀਤੀ ਜਾਏ।
ਤੇ ਕਾਰਵਾਈ ਦੀ ਮੰਗ ਕਰਦੇ।
ਪੇਕੇ ਗਈ ਆ, ਕਹਿੰਦੀ ਮੈਂ ਜਾਣਾ, ਮੈਂ ਜਾਣਾ। ਤੇ ਪੇਕੇ ਗਈ ਆ, ਸਾਨੂੰ ਅੱਗੇ ਪਤਾ ਨਹੀਂ ਵੀ ਕੀ ਹਿਸਾਬ ਹੈ, ਕੀ ਨਹੀਂ ਹੈਗਾ। ਜੇ ਸਾਨੂੰ ਪਤਾ ਹੋਵੇ ਤੇ ਅਸੀਂ ਰੱਖ ਲਈਏ ਕੁੜੀ, ਵੀ ਤੁਸੀਂ ਸਾਨੂੰ ਕੁੜੀ ਦੇ ਜਾਓ। ਤੇ ਚੱਲ ਗਈ ਹੈ। ਤੇ ਫਿਰ ਅਸੀਂ ਮੁੰਡੇ ਨੇ ਆਉਣਾ ਸੀ ਸ਼ੁੱਕਰਵਾਰ, ਸ਼ੁੱਕਰਵਾਰ ਨੂੰ ਆਉਣਾ ਸੀ ਤੇ ਕਹਿੰਦਾ ਵੀ ਤਿਆਰ ਹੋ ਜਾ ਮੇਰੇ ਆਉਂਦਿਆਂ ਨੂੰ। ਤੇ ਇਹਨਾਂ ਫੋਨ ਨਹੀਂ ਚੁੱਕਿਆ, ਫੋਨ ਨਹੀਂ ਚੁੱਕਿਆ ਇਹਨਾਂ। ਤੇ ਉਹ ਦੇਖਦੇ ਰਹੇ ਵੀ ਆਉਂਦਾ ਆ, ਤੇ ਇਹ ਆਇਆ 11 ਵਜੇ, 11:30 ਵਜੇ ਘਰ ਪੁੱਜਾ ਉਡੀਕ ਉਡੀਕ ਕੇ। ਇਹ ਮਿਲੀ ਨਹੀਂ ਇਹਨੂੰ, ਮਿਲੀ ਨਹੀਂ। ਤੇ ਇਹ ਕਹਿੰਦੀ ਵੀ ਕੁੜੀ ਗਾਇਬ ਹੋ ਗਈ ਹੈ। ਬਾਅਦ 'ਚ ਕਹਿੰਦੀ ਕੁੜੀ ਗਾਇਬ ਹੋ ਗਈ ਹੈ, ਗਾਇਬ ਹੋ ਗਈ ਹੈ, ਕੁੜੀ ਨਹੀਂ ਲੱਭੇ ਕਰਦੀ। ਵੀ ਮੈਨੂੰ ਕਾਕਾ ਬਾਹਰ ਫੜਾ ਦਿਓ, ਮੈਨੂੰ ਘਰ ਨਹੀਂ ਵੜਨ ਦਿੰਦੇ ਹੋਣੇ। ਉਹ ਕਹਿੰਦੇ ਸਾਨੂੰ ਬਾਹਰ ਫੜਾ ਦਿਓ ਕਾਕਾ, ਮੈਂ ਬਾਹਰ ਫੜ ਲੈਂਦੀ ਹਾਂ। ਫਿਰ ਉਦੋਂ ਨੂੰ ਵਿੱਕੀ ਆ ਗਿਆ ਹੋਣਾ। ਵਿੱਕੀ ਕਹਿੰਦਾ ਵੀ ਮੈਨੂੰ ਨਾ ਤੁਸੀਂ ਦੱਸੋ ਵੀ ਗੱਲ ਕੀ ਹੋਈ ਹੈ। ਇਹਦੀ ਮਾਂ ਕਹਿੰਦੀ ਅਹੇ ਮਾਮੇ ਦਾ ਮੁੰਡਾ ਆਇਆ ਆ ਤੇ ਉਹ ਲੈ ਗਿਆ ਉਹਨੂੰ ਤੇ ਉਹ ਚੱਲ ਗਈ ਆ ਪਾਲਟੀ ਤੇ ਕਿਤੇ। ਤੇ ਪਾਲਟੀ ਤੇ ਚੱਲ ਗਈ ਤੇ ਕਹਿੰਦੀ ਮੈਥੋਂ ਤੇ ਦਿਖਿਆ ਨਹੀਂ ਗਿਆ ਤੇ ਮੈਂ ਕੁੜੀ ਗਲਾ ਘੁੱਟ ਕੇ ਮਾਰ ਛੱਡੀ ਆ। ਕੁੜੀ ਗਾਇਬ ਹੋ ਗਈ ਆ, ਕੁੜੀ ਨਹੀਂ ਲੱਭੀ, ਕੁੜੀ ਗਾਇਬ ਹੋ ਗਈ ਆ।
ਥਾਣੇ ਜਾਣਾ।
ਤੇ ਅਸੀਂ ਥਾਣੇ ਚਲੇ ਆ। ਅਸੀਂ ਥਾਣੇ 'ਚ ਆਈਏ, ਪਰਚਾ ਪੁਰਚਾ ਦਿੱਤਾ ਵੀ ਮੇਰੀ ਮਾਂ ਤੇ, ਉਹ ਮਾਂ ਤੇ ਹੀ ਸ਼ੱਕ ਕਰਦੀ, ਕਹਿੰਦੀ ਮੇਰੀ ਮਾਂ ਨੇ ਉਹ ਕੀਤਾ ਆ, ਮੇਰੀ ਮਾਂ ਨੇ ਹੀ ਉਹ ਕੀਤਾ ਆ, ਕੁੜੀ ਮਾਰੀ ਮਾਂ ਨੇ ਆ, ਮਾਰੀ ਮਾਂ ਨੇ ਆ। ਅਸੀਂ ਆਖਿਆ ਜੇ ਮਾਂ ਨੇ ਮਾਰੀ ਤੇ ਉਹ ਬਾਹਰ ਸੁੱਟ ਦਿੰਦੀ, ਕਿਸੇ ਗੁਆਂਢੀਆਂ ਨੂੰ ਫੜਾ ਦਿੰਦੀ, ਤੂੰ ਚੱਲ ਗਈ ਆ ਤੇ ਗੁਆਂਢੀਆਂ ਨਾਲ ਫੜਾ ਦਿੰਦੀ। ਫਿਰ ਕੋਈ ਮੁੰਡਾ ਉਹਦੇ ਘਰ ਆਇਆ, ਪਰ ਦੱਸਦੀ ਨਹੀਂ ਹੈਗੀ, ਦੱਸਿਆ ਨਹੀਂ ਉਹਨੂੰ। ਤੇ ਕਦੀ ਭੂਆ ਦਾ ਮੁੰਡਾ ਕਹਿ ਛੱਡਦੀ ਹੈ, ਕਦੀ ਕੁਛ ਕਹਿ ਛੱਡਦੀ ਹੈ। ਹੁਣ ਸਾਨੂੰ ਕੀ ਪਤਾ ਵੀ ਕੀ ਚੱਕਰ ਸੀ, ਕੀ ਨਹੀਂ।